ਇੱਧਰ ਆ ਜਾ।
ਹੈਲੋ, ਸਤਿ ਸ੍ਰੀ ਅਕਾਲ ਜੀ।
ਨਹੀਂ ਕੁਲਵਿੰਦਰ, ਆ ਜਾ ਮੰਮੀ, ਤੂੰ ਆ ਜਾ।
ਮੈਂ Sarbjeet Kaur Dhillon. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਆ ਜਾ।
ਤੇ ਸਾਡੇ ਅੱਜ ਨਗਰ ਕੀਰਤਨ ਆਇਆ,
ਪਕੌੜੇ ਨਹੀਂ ਜਾਂਦੀਆਂ ਨਹੀਂ ਉਹਨਾਂ ਨਾਲ ਪੀਓ।
ਨਗਰ ਕੀਰਤਨ ਦੇਖਣ।
ਫੋਟੋ ਅੱਗੇ ਤੁਹਾਡੀ ਮਰਜ਼ੀ, ਖਾ ਆਓ।
ਤੇ ਮੇਰੇ ਵੱਲੋਂ ਸਾਰੀ ਸੰਗਤ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।
ਚਲੋ, ਮੈਂ ਤਾਂ ਖਾ ਗਈ ਪਹਿਲਾਂ। ਉਹ ਤਾਂ ਕਹਿੰਦਾ ਚਾਹ ਪੀ ਲਓ।
ਤੇ ਆਜੋ, ਕਰੋ ਦਰਸ਼ਨ ਤੁਸੀਂ ਵੀ। ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਤੇ ਮੇਰੇ ਵੱਲੋਂ ਸਾਰੀ ਸੰਗਤ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਆਪਣੇ ਅੱਜ ਪਕੌੜਿਆਂ ਦਾ ਲੰਗਰ ਲਾਉਣਾ ਅਗਵਾੜ ਵਜੋਂ, ਤੇ ਸੰਗਤ ਨੂੰ ਪਹਿਲਾਂ ਹੀ ਛਕਾਏ ਜਾ ਰਹੇ ਨੇ ਨਗਰ ਕੀਰਤਨ ਤੋਂ ਪਕੌੜੇ। ਤੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੋਇਆ ਹੈਗਾ। ਤੇ ਤੁਸੀਂ ਵੀ ਦੇਖੋ ਨਗਰ ਕੀਰਤਨ। ਤੇ ਇੱਧਰ ਪਾਣੀ ਦਾ ਪ੍ਰਬੰਧ ਕੀਤਾ ਹੋਇਆ।
ਇਹ ਬਾਗਾ ਬਾਰਡਰ ਦੀ ਕੰਧ ਆ ਆਪਣੇ ਵਿਚਾਲੇ।
ਫੋਟੋ ਵੀ ਨਹੀਂ ਸੋਹਣੀ ਆਉਂਦੀ ਹੁਣ।
ਤੇ ਇੱਧਰ ਬੀਬੀਆਂ ਵਾਸਤੇ ਬਾਬੇ ਬੈਠਣ ਵਾਸਤੇ ਛੱਡ ਦਿੰਦੇ ਅੱਜ ਦਾ ਦਿਨ। ਜਿਸ ਦਿਨ ਨਗਰ ਕੀਰਤਨ ਹੁੰਦਾ, ਉਸ ਦਿਨ ਸਾਡੀ ਵਾਰੀ ਹੁੰਦੀ ਹੈ ਇੱਥੇ ਬੈਠਣ ਦੀ। ਤੇ ਸਾਰੇ ਲੋਕ, ਸਮੂਹ ਸੰਗਤ ਦਰਸ਼ਨ ਦੀਦਾਰੇ ਕਰਨ ਵਾਸਤੇ ਬੈਠੀ ਹੈ ਤੇ ਨਗਰ ਕੀਰਤਨ ਆਵੇਗਾ। ਹਜੇ ਪਿੱਛੇ ਪੜਾਅ ਤੇ ਰੁਕਿਆ ਹੋਇਆ ਨਗਰ ਕੀਰਤਨ। ਤੇ ਸਾਡੇ ਇੱਥੇ ਸੰਗਤ ਪਹਿਲਾਂ ਆ ਕੇ ਬੈਠ ਜਾਂਦੀ ਹੈ, ਫਿਰ ਸਾਰੀ ਇਕੱਠੀ ਹੋ ਕੇ ਗਵਾੜ ਦੇ। ਤੇ ਬਹੁਤ ਹੀ ਜ਼ਿਆਦਾ ਇਕੱਠ ਆ ਤੇ ਬਹੁਤ ਸੰਗਤਾਂ ਉਤਸ਼ਾਹ ਨਾਲ ਪਹੁੰਚੀਆਂ ਨੇ ਇੱਥੇ ਹੁੰਮ ਹੁਮਾ ਕੇ, ਕੋਠਿਆਂ 'ਚੋਂ ਤੇ ਘਰਾਂ 'ਚੋਂ ਤੇ ਪਿੰਡ ਦੇ ਵਿੱਚੋਂ ਤੇ ਕੋਠਿਆਂ ਦੇ ਵਿੱਚੋਂ ਸਾਰੀ ਸੰਗਤ ਪਹੁੰਚੀ ਹੈ ਦਰਸ਼ਨ ਦੀਦਾਰੇ ਕਰਨ ਵਾਸਤੇ। ਦੁਬਾਰਾ ਫੇਰ ਮੇਰੇ ਵੱਲੋਂ ਸਾਰੀ ਸਾਧ ਸੰਗਤ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਤੁਸੀਂ ਵੀ ਕਰੋ ਦਰਸ਼ਨ ਮੇਲਾ ਤੇ ਕਮੈਂਟ ਕਰਕੇ ਦੱਸਿਓ ਸਾਡੇ ਨਗਰ ਕੀਰਤਨ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ।
ਤੇ ਮਿੰਟ 'ਚ ਦੀ ਹਨੇਰੀ ਝੱਖੜ ਪਹੁੰਚ ਗਿਆ ਇੱਥੇ, ਇੱਕ ਮਿੰਟ 'ਚ ਦੀ ਮੌਸਮ ਦਾ ਬਦਲਾਅ ਹੋ ਗਿਆ ਤੇ ਨਾਲ ਮੀਂਹ ਪੈਣ ਲੱਗ ਗਿਆ ਸੀ ਜ਼ੋਰ ਦਾ। ਕੁਦਰਤ ਦੇ ਰੰਗ ਨਿਆਰੇ ਨੇ, ਇੱਕ ਮਿੰਟ ਵਿੱਚ ਦੀ ਆ ਗਏ।
ਨਹੀਂ ਵੀਰੇ।
ਹਾਂਜੀ ਹਾਂਜੀ।
ਆਪਣੇ ਪਕੌੜਿਆਂ ਕਰਕੇ ਮੀਂਹ ਪਿਆ, ਪਕੌੜਿਆਂ ਨਹੀਂ।
ਲਓ ਜੀ, ਹੁਣ ਨਗਰ ਕੀਰਤਨ ਪਹੁੰਚ ਗਏ। ਗੱਤਕਾ ਪਾਰਟੀ ਵੀ ਪਹੁੰਚ ਗਈ ਤੇ ਬੈਂਡ ਬਾਜੇ ਵਾਲੇ ਵੀ ਪਹੁੰਚ ਗਏ ਤੇ ਕੁਛ ਟਰਾਲੀਆਂ ਆ ਗਈਆਂ। ਹਜੇ ਨਗਰ ਕੀਰਤਨ ਪਿੱਛੇ ਆ ਪਾਲਕੀ। ਤੇ ਆਪਣੇ ਜੌਹਰ ਦਿਖਾ ਰਹੇ ਨੇ ਭਜੰਗੀ ਸਿੰਘ।
ਆਂਟੀ, ਝਾਕ ਤਾਂ ਦੇ ਇੱਧਰ।
ਮੈਂ ਵੀ ਸਬਸਕ੍ਰਾਈਬ ਕਰਿਆ।
ਨਾ ਮੈਂ ਕਰਿਆ।
ਨਤਿੰਦਰ ਕਹਿੰਦਾ, ਆਕਾਸ਼ ਕਹਿੰਦਾ ਮੈਂ ਵੀ ਕਰੋ ਵਿਚਾਰੇ ਨੂੰ, ਕਰੋ ਕਹਿੰਦਾ ਵਿਚਾਰੇ ਨੂੰ।
ਆ ਬਾਈ, ਤੂੰ ਮੇਰੇ ਨਾਲ ਚੱਲ ਉੱਥੇ
ਤੁਸੀਂ ਪਿੱਛੇ ਰਹਿ ਗਏ।
ਸਾਨੂੰ ਲੈ ਗਈ ਕਹਿੰਦਾ ਵੀ ਮੇਰੇ ਉਹ ਸਪੋਰਟ ਕਰੇ।
ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.